ਅੱਜ ਥੋੜ੍ਹੀ ਜਿਹੀ ਇੱਕ ਟਿੱਪਣੀ ਕਰਨਾ ਚਾਹੁੰਦਾ ਕਿ ਸੁਣ ਰਹੇ ਕਿ ਅਕਾਲੀ ਭਾਜਪਾ ਦਾ ਗੱਠਜੋੜ ਹੋ ਰਿਹਾ, ਲੇਕਿਨ ਗੱਠਜੋੜ ਤਾਂ ਟੁੱਟਿਆ ਇਸ ਕਰਕੇ ਸੀ, ਹਰਸਿਮਰਤ ਕੌਰ ਹੋਣਾਂ ਨੇ ਇਸ ਲਈ ਅਸਤੀਫਾ ਦਿੱਤਾ ਸੀਗਾ ਕਿਉਂਕਿ ਉਹਨਾਂ ਨੇ ਕਿਹਾ ਕਿ ਜਦ ਤੱਕ ਮਿਨੀਮਮ ਸਪੋਰਟ ਪ੍ਰਾਈਸ MSP ਨੂੰ ਕਾਨੂੰਨ ਨਹੀਂ ਬਣਾਏਗੀ BJP, ਅਸੀਂ ਇਸ ਸਰਕਾਰ 'ਚ ਨਹੀਂ ਰਹਿ ਸਕਦੇ। ਤਾਂ ਫਿਰ ਹੁਣ ਕਿਹੜੇ ਮੂੰਹ ਦੇ ਨਾਲ ਬਿਨਾਂ MSP ਦਾ ਕਾਨੂੰਨ ਲਿਆਂ ਜਾਂ ਜਿਹੜੀਆਂ ਵੱਡੀਆਂ ਗੱਲਾਂ ਨੇ ਕਿਸਾਨਾਂ ਦੀਆਂ, ਉਹਨਾਂ ਦੀਆਂ ਗੱਲਾਂ ਨੂੰ ਪੂਰੇ ਕਰਾਉਣ ਤੋਂ ਬਗੈਰ ਉਹ ਕਿਹੜੇ ਗੱਲ ਦੇ ਨਾਲ, ਕਿਹੜੀ ਗੱਲ ਨਾਲ ਉਹ ਗੱਠਜੋੜ ਵਿੱਚ ਜਾਣ? ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਕਿ ਗੱਠਜੋੜ ਕਰਨਾ, ਉਹ ਜੀ ਸਦਕੇ ਕਰ ਸਕਦੇ, ਪਰ ਬਹੁਤ ਸਾਰੇ ਇਸ਼ੂਜ਼ ਇਸ ਤਰ੍ਹਾਂ ਦੇ ਨੇ ਜਿਹੜਾ ਅਕਾਲੀ ਦਲ ਨੂੰ ਜਵਾਬ ਦੇਣੇ ਹੋਣਗੇ, ਜਿੱਦਾਂ ਯੂਨੀਫਾਰਮ ਸਿਵਲ ਕੋਡ ਬਣ ਰਿਹਾ ਹੈ। ਇੱਕ ਟਿੱਪਣੀ ਕਰਨਾ ਚਾਹੁੰਦਾ ਕਿ ਸੁਣ ਰਹੇ ਕਿ ਅਕਾਲੀ ਭਾਜਪਾ ਦਾ ਗੱਠਜੋੜ ਹੋ ਰਿਹਾ, ਲੇਕਿਨ ਗੱਠਜੋੜ ਤਾਂ ਟੁੱਟਿਆ ਇਸ ਕਰਕੇ ਸੀ, ਹਰਸਿਮਰਤ ਕੌਰ ਹੋਣਾਂ ਨੇ ਇਸ ਲਈ ਅਸਤੀਫਾ ਦਿੱਤਾ ਸੀਗਾ ਕਿਉਂਕਿ ਉਹਨਾਂ ਨੇ ਕਿਹਾ ਕਿ ਜਦ ਤੱਕ ਮਿਨੀਮਮ ਸਪੋਰਟ ਪ੍ਰਾਈਸ MSP ਨੂੰ ਕਾਨੂੰਨ ਨਹੀਂ ਬਣਾਏਗੀ BJP, ਅਸੀਂ ਇਸ ਸਰਕਾਰ 'ਚ ਨਹੀਂ ਰਹਿ ਸਕਦੇ। ਤਾਂ ਫਿਰ ਹੁਣ ਕਿਹੜੇ ਮੂੰਹ ਦੇ ਨਾਲ ਬਿਨਾਂ MSP ਦਾ ਕਾਨੂੰਨ ਲਿਆਂ ਜਾਂ ਜਿਹੜੀਆਂ ਵੱਡੀਆਂ ਗੱਲਾਂ ਨੇ ਕਿਸਾਨਾਂ ਦੀਆਂ, ਉਹਨਾਂ ਦੀਆਂ ਗੱਲਾਂ ਨੂੰ ਪੂਰੇ ਕਰਾਉਣ ਤੋਂ ਬਗੈਰ ਉਹ ਕਿਹੜੇ ਗੱਲ ਦੇ ਨਾਲ, ਕਿਹੜੀ ਗੱਲ ਨਾਲ ਉਹ ਗੱਠਜੋੜ ਵਿੱਚ ਜਾਣ? ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਕਿ ਗੱਠਜੋੜ ਕਰਨਾ, ਉਹ ਜੀ ਸਦਕੇ ਕਰ ਸਕਦੇ, ਪਰ ਬਹੁਤ ਸਾਰੇ ਇਸ਼ੂਜ਼ ਇਸ ਤਰ੍ਹਾਂ ਦੇ ਨੇ ਜਿਹੜਾ ਅਕਾਲੀ ਦਲ ਨੂੰ ਜਵਾਬ ਦੇਣੇ ਹੋਣਗੇ, ਜਿੱਦਾਂ ਯੂਨੀਫਾਰਮ ਸਿਵਲ ਕੋਡ ਬਣ ਰਿਹਾ ਹੈ ਉੱਤਰਾਖੰਡ ਦੇ ਵਿੱਚ, ਉਹ ਘੱਟ ਗਿਣਤੀਆਂ ਵਾਸਤੇ ਸਿੱਧੀ ਸਿੱਧੀ ਖਤਰੇ ਦੀ ਘੰਟੀ। ਅੱਜ ਇੱਕ ਸਟੇਟ 'ਚ ਬਣਾਇਆ, 2024 ਦੀਆਂ ਚੋਣਾਂ ਤੋਂ ਬਾਅਦ ਸਾਰੇ ਦੇਸ਼ ਵਿੱਚ ਕਾਨੂੰਨ ਬਣੇਗਾ, ਤਾਂ ਉਹਦੇ 'ਚ ਚਾਹੇ ਉਹ ਕ੍ਰਿਸਚੀਅਨਸ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਉਹ ਸਿੱਖ ਨੇ, ਚਾਹੇ ਉਹ ਦਲਿਤ ਨੇ, ਉਹਨਾਂ ਦੇ ਤਾਂ ਅਧਿਕਾਰ ਹੀ ਵਿਚਾਰਿਆਂ ਦੇ ਖੁੰਝ ਜਾਣਗੇ। ਸੋ ਆਪਾਂ ਸਾਰਿਆਂ ਨੂੰ ਇਸ ਤਰ੍ਹਾਂ ਦੇ ਇਸ਼ੂਜ਼ ਦੇ ਉੱਤੇ ਵੀ ਪਹਿਰਾ ਦੇਣਾ ਚਾਹੀਦਾ। ਜਿਹੜਾ ਹਜੂਰ ਸਾਹਿਬ ਦੇ ਬੋਰਡ ਵਿੱਚ ਡਾਇਰੈਕਟ ਨੋਮੀਨੇਟ ਕਰਨ ਲੱਗੀ ਗਵਰਨਮੈਂਟ, ਇਹ ਵੀ ਗਲਤ ਹੈ। ਤੁਸੀਂ ਹਰ ਇੱਕ ਧਰਮ ਦੇ ਲੋਕਾਂ ਨੂੰ ਫਰੀਡਮ ਦਿਓ ਕਿ ਆਪਣੀ ਉਹ ਮਰਜ਼ੀ ਦੇ ਨਾਲ ਆਪਣੀ ਧਾਰਮਿਕ ਪ੍ਰੈਕਟਿਸਿਸ ਕਰ ਸਕਣ। ਉਹਦੇ 'ਚ ਮੁਦਾਖਲਤ ਕਰਦੀ ਆ ਸਰਕਾਰ ਤਾਂ ਉਹਦਾ ਕੋਈ ਅੱਛੇ ਰਿਜ਼ਲਟ ਨਹੀਂ ਨਿਕਲਦੇ। I am quite sure ਕਿ ਸਾਰੀਆਂ ਗੱਲਾਂ ਕੇਂਦਰ ਸਰਕਾਰ ਵੀ ਸਮਝਦੀ ਆ ਔਰ ਸਾਡੇ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹਨਾਂ ਦਾ ਜਿਹੜਾ ਸਾਰਾ ਡਿਮਾਂਡਸ ਹੈ ਉਹ ਬਹੁਤ ਲੈਜੀਟੀਮੇਟ ਹੈ। ਬਲਕਿ ਮੈਂ ਇਹਦੇ 'ਚ ਐਡ ਕਰ ਦਿੰਦਾ ਕਿ ਬੰਦੀ ਸਿੰਘਾਂ ਦੀ ਵੀ ਗੱਲ ਬਹੁਤ ਲੈਜੀਟੀਮੇਟ ਹੈ ਡਿਮਾਂਡ। ਜਿਹੜੇ ਵਿਚਾਰੇ ਜੇਲ੍ਹਾਂ ਕੈਦਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਕਾਹਦੇ ਵਾਸਤੇ ਰੱਖਦੇ ਆ? ਆਪਾਂ ਸਾਰੇ ਇੱਕ ਦੇਸ਼ ਦੇ ਬਾਸ਼ਿੰਦੇ ਆ। ਜੇ ਆਪਾਂ ਇਸ ਤਰ੍ਹਾਂ ਨਾਲ ਇੱਕ ਵਰਗ ਨਾਲ, ਇੱਕ ਹਿੱਸੇ ਨਾਲ, ਇੱਕ ਕਿਸੇ ਨਾਲ ਜ਼ਿਆਦਤੀ ਕਰਾਂਗੇ ਤਾਂ ਉਹਦੇ ਨਾਲ ਉਹ ਦੇਸ਼ ਤੋਂ ਦੂਰ ਹੁੰਦੇ ਨੇ, ਉਹ ਦੇਸ਼ ਮਜ਼ਬੂਤ ਨਹੀਂ ਹੁੰਦਾ, ਉਹ ਦੇਸ਼ ਕਮਜ਼ੋਰ ਹੁੰਦਾ ਵਾ। ਤੋ coming back to the point, ਦੁਬਾਰਾ ਫਿਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜਾ 13 ਫੈਬਰੂਅਰੀ ਨੂੰ ਕਿਸਾਨ ਮਜ਼ਦੂਰ ਮੋਰਚਾ ਨੇ ਕਾਲ ਦਿੱਤੀ ਆ ਦਿੱਲੀ ਚਲੋ ਦੀ, ਦਿੱਲੀ ਮਾਰਚ ਦੀ, ਉਹਦੇ 'ਚ ਵੱਧ ਚੜ੍ਹ ਕੇ ਟਰੈਕਟਰ ਟਰਾਲੀਆਂ ਲੈ ਕੇ ਔਰ ਉਹਦੇ 'ਚ ਹਿੱਸਾ ਪਾਓ ਔਰ ਨਾਲ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਵੀ ਪੰਜਾਬ ਦੇ ਵਿੱਚ ਕਾਲ ਦਿੰਦੀਆਂ, ਉਹਨਾਂ ਸਾਰਿਆਂ ਨੂੰ ਮਜ਼ਬੂਤ ਕਰੋ, ਉਹਨਾਂ ਦੀਆਂ ਹੱਕੀ ਮੰਗਾਂ ਦੀ ਸਪੋਰਟ ਕਰੋ। ਮੇਰੇ ਨਾਲ ਅੱਜ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।